ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਮੱਝ ਦਿਖਾਉਣੀ ਆ। ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਉਹਨਾਂ ਦੇ, ਤੇ ਘਰ ਦੀ ਮੱਝ ਇੱਕ ਵਿਕਾਊ ਕੀਤੀ ਆ ਤੇ ਚੰਗੇ ਦੁੱਧ ਵਾਲੀ ਮੱਝ ਆ, ਤੇ ਘਰੇ ਵੀ ਹੋਰ ਵੀ ਜਿਹੜੀਆਂ ਝੋਟੀਆਂ ਰੱਖੀਆਂ ਵਾ, ਚੰਗੀਆਂ ਝੋਟੀਆਂ ਰੱਖੀਆਂ ਵਾ ਸਾਰੀਆਂ ਹੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਜੀ?
ਵਧੀਆ ਵਧੀਆ ਜੀ ਵੀਰ ਜੀ, ਤੁਸੀਂ ਦੱਸੋ?
ਠੀਕ ਠਾਕ, ਵਧੀਆ ਜੀ, ਹਰਪ੍ਰੀਤ ਸਿੰਘ ਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ ਤੇ ਐਡਰੈਸ ਵੀ ਦੱਸ ਦਿਓ।
ਸੁਖਵੀਰ ਸਿੰਘ।
ਪਿੰਡ?
ਦਸ ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ? ਠੀਕ ਹੈ ਜੀ।
ਹਾਂਜੀ।
ਤੇ ਲਾਗੇ ਆਪਾਂ ਨੂੰ ਲੋਪੋਕੇ ਚੋਗਾਵਾਂ ਪੈ ਜਾਂਦਾ ਹਨਾ?
ਲੋਪੋਕੀ ਚੋਗਾਵਾਂ, ਲੋਪੋਕੀ ਦਾ ਹੈਗਾ ਜੇ ਚਾਰ ਕਿਲੋਮੀਟਰ ਤੇ ਚੋਗਾਵੇਂ ਤੋਂ ਹੈਗਾ ਜੇ ਅੱਠ ਕਿਲੋਮੀਟਰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਪੰਜ ਸੌ ਸਤਵੰਜਾ ਸੈਂਤੀ ਚਾਰ ਇਕਾਨਵੇਂ।
ਹਾਂਜੀ, ਠੀਕ ਹੈ।
ਹਾਂਜੀ।
ਤੇ ਘਰ ਦੇ ਪਸ਼ੂ ਫਿਰ ਆਪਣੇ?
ਘਰ ਦੇ ਮੱਝਾਂ ਮੇਰੇ ਕੋਲ ਨਾ ਅੱਗੇ ਵੀ ਦੋ ਚੰਗੀਆਂ ਸੀ, ਇੱਕ ਇਹ ਤੇ ਇੱਕ ਹੋਰ ਸੀ।
ਹਾਂਜੀ।
ਉਹ ਦਿੰਦੀ ਚੌਵੀ ਲੀਟਰ ਦੁੱਧ ਮੱਝ, ਇੱਕ ਉਹਦੀ ਝੋਟੀ ਤਿਆਰ ਹੋ ਗਈ ਨਾਲ, ਤੇ ਇਹ ਦੁੱਧੋਂ ਭੱਜ ਗਈਆਂ ਤੇ ਇੱਕ ਮੈਂ ਝੋਟੀ ਹੋਰ ਲੈ ਆਇਆ ਪਹਿਲੇ ਸੂਏ, ਤੇ ਉਹਦਾ ਕਰਕੇ ਇਹ ਦੇ ਦੇਣੀ ਆ।
ਅੱਛਾ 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 ਅੱਛਾ, ਮਤਲਬ ਕਿ ਦੋ ਦੋ ਮੱਝਾਂ ਰੱਖਣੀਆਂ ਤੇ ਉਦੋਂ ਲਵੇਰਾ ਹੈ ਨਹੀਂ, ਮਤਲਬ ਦੁੱਧ ਹੈ ਨਹੀਂ, ਤੇ ਇੱਕ ਝੋਟੀ ਪਹਿਲਾਂ ਲੈ ਆਂਤੀ ਆ ਤੇ ਹੁਣ ਇਹ ਤਿਆਰ ਹੋ ਗਈ ਆ, ਤੇ ਤੁਹਾਡਾ ਇਰਾਦਾ ਹੁਣ ਇਹ ਵੇਚਦੀ ਆ ਤੇ ਫਿਰ ਦੋ ਹੋ ਜਾਊਗੀਆਂ।
ਹਾਂ, ਮੱਝਾਂ ਦੋ ਹੀ ਰੱਖਣੀਆਂ, ਦੋ ਹੀ ਰੱਖਣੀਆਂ। ਹਾਂਜੀ ਹਾਂਜੀ ਹਾਂਜੀ। ਇਹ ਤਿਆਰ ਹੋ ਗਈ ਦੇਣੀ ਤੇ ਚੰਗੇ ਵਪਾਰੀ ਕੋ ਆਈ ਆ ਫਤਿਹਗੜ੍ਹੋਂ।
ਅੱਛਾ, ਕਿੰਨੇ ਸੂਵੇ ਚੋਏ ਤੁਸੀਂ ਇਹਦੇ ਘਰੇ?
ਹਾਂਜੀ। ਦੋ ਸੂਏ, ਪਹਿਲਾ ਤੇ ਦੂਜਾ।
ਅੱਛਾ, ਦੋ ਸੂਵੇ ਤੁਸੀਂ ਘਰੇ ਚੋਲੇ ਆ ਇਹਦੇ, ਤੇ ਹੁਣ ਤੀਸਰਾ ਸੂਣਾ ਇਹਨੇ।
ਹਾਂਜੀ। ਤੀਸਰਾ ਸੂਣਾ ਜੇ, ਪਿਛਲੇ ਨੇ ਦਿੱਤਾ ਸੀ ਪਹਿਲੇ ਬਾਰਾਂ, ਮੁੜ ਕੇ ਪੰਦਰਾਂ।
ਹਾਂਜੀ। ਅੱਛਾ, ਤੇ ਐਰਕੀ ਕਿੰਨਾ ਕੁ ਚਵਾ ਜੂਗੀ?
ਹਾਂਜੀ। ਐਤਕੀ ਵੇਖੋ ਪੰਦਰਾਂ ਸੋਲਾਂ ਤੇ ਚਾਹੀਦਾ ਹੀ, ਇਹਨਾਂ ਚ ਆਉਣਾ ਚਾਹੀਦਾ ਹੀ ਹੈ ਨਾ।
ਠੀਕ ਹੈ। ਬ
ਤੇ ਸੇਵਾ ਮੇਰੀ ਬੜੀ ਜੇ, ਨਹੀਂ ਸੇਵਾ ਨਹੀਂ ਜੇ ਘੱਟ, ਵੰਡ ਮੈਂ ਬੜਾ ਪਾਉਂਦਾ ਜੀ ਡੰਗਰਾਂ ਨੂੰ।
ਅੱਛਾ, ਨਹੀਂ ਉਹ ਤੇ ਦਿਖਣ ਹੀ ਦਿਆ ਵਾ, ਸਾਂਭ ਚੰਗੀ ਕੀਤੀ ਆ।
ਹਾਂਜੀ। ਸੇਵਾ ਬੜੀ ਜੇ, ਨਾ ਕੋਈ ਆਖੇ ਮੁੜ ਕੇ ਖੜ ਕੇ ਜਾ ਕੇ ਵੀ ਇਸ ਤਰ੍ਹਾਂ ਨਹੀਂ ਉਸ ਤਰ੍ਹਾਂ, ਜਿਹੜਾ ਮੰਗੇ ਵੰਡ ਉਹ ਮੈਂ ਪਾ ਦੇਣਾ ਡੰਗਰਾਂ ਨੂੰ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਸਾਂਭ ਤੇ ਕਰਨੀ ਪੈਣੀ ਹੁਣ, ਸਾਂਭਾਂਗੇ ਤੇ।
ਵੰਡ ਤੋਂ ਨਹੀਂ ਭੁੱਖ ਨਾ, ਤੇਲ ਵੀ ਦਿੰਦਾ ਜੇ ਮੈਂ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਮਤਲਬ ਕਿ ਹੁਣ ਚੀਜ਼ ਵੀ ਚੰਗੀ ਦੀ ਸਾਂਭ ਕੀਤੀ ਜਾਂਦੀ ਆ ਜੇ ਹੁਣ।
ਬਿਲਕੁਲ ਬਿਲਕੁਲ ਜੀ। ਇਹ ਨਹੀਂ ਜੇ ਕੋਈ ਆਖੇ ਖੜ ਕੇ ਜਾ ਕੇ ਆਖੇ ਵੀ ਭੁੱਖੀ ਬੰਨਦਾ ਮੈਂ ਤੂੜੀ, ਤੇ ਉਹ ਨਹੀਂ ਗੱਲ ਹੈਗੀ।
ਹੂੰ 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 ਬਾਕੀ ਜੇ ਮੱਝ ਜੇ ਇੱਕ ਦੁੱਧ ਪੰਦਰਾਂ ਲੀਟਰ ਦਿੰਦੀ ਆ ਤੇ ਉਹਦਾ ਸੇਵਾ ਕਰਨ ਦਾ ਵੀ ਜੀ ਕਰਦਾ ਹਰ ਕਿਸੇ ਦਾ, ਵੀ ਵੰਡ ਪਾਈਏ ਤੇ ਹੋਰ ਵਧਾਈਏ ਦੁੱਧ ਇਹਨੂੰ।
ਵੰਡ ਜਿੰਨਾ ਖਾ ਲੇ ਓਨਾ ਪਾਉਂਦਾ ਜੀ। ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਠ ਨੌ ਸੌ ਰੁਪਈਏ ਦਾ ਮਹੀਨੇ ਦਿਹਾੜੀ ਦਾ ਦੁੱਧ ਦੇ ਦਿੰਦੀ ਏ।
ਅੱਛਾ, ਠੀਕ ਆ।
ਹਾਂਜੀ। ਹਾਂ।
ਤੇ ਕਿੰਨਾ ਕੁ ਜੇ ਟਾਈਮ ਲੱਗ ਜਾਊਗੀ ਉਤਰਾ ਸੂਣ ਚ?
ਟਾਈਮ ਇਹਨੇ ਪੰਜ ਸੱਤ ਦਿਨ ਹੀ ਖੜਨੇ, ਵੱਧ ਤੋਂ ਵੱਧ ਖੜੇ।
ਠੀਕ ਆ, ਠੀਕ ਆ।
ਹਾਂਜੀ।
ਤੇ ਥਾਣੇ ਇੱਕ ਵਾਰੀ ਤੁਹਾਨੂੰ ਇਹਦੇ ਲਾਗੇ ਤੋਂ ਦਿਖਾ ਦਈਏ।
ਖਾਣ ਖਾ
ਆਹ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਉਸ ਤਰ੍ਹਾਂ ਵੀ ਕੋਈ ਗੱਲ ਨਹੀਂ ਐਡੀ ਕਿਤੇ ਖਰਾਬ ਖਰੂਬ ਨਹੀਂ ਜੇ ਕਰਦੀ
ਤੇ ਬਾਕੀ ਰਾਜੀ ਰੂਜੀ ਪੂਰੀ ਆ। ਇਹ ਆ ਵੀ ਚਲੋ ਅੱਜ ਸਵੇਰ ਦੀ ਝੜੀ ਲੱਗੀ ਆ, ਮੀਂਹ ਮੂੰਹ ਪੈਣ ਦਿਆ ਵਾ।
ਕੋਈ ਗੱਲ ਨਹੀਂ ਜੀ। ਹਾਂਜੀ। ਕੋਈ ਇਹੋ ਜਿਹਾ ਚੱਕਰ ਹੈਗਾ ਵੀ ਜਾਂ ਜਾਂ ਬਹੁਤੀ ਕੌੜੀ ਵੀ ਹੋਵੇ ਏਡੀ।
ਹਾਂਜੀ ਹਾਂਜੀ। ਬਾਕੀ ਫੱਬਦੀ ਆ ਕਿ ਪੂਰੀ, ਜਿਸ ਤਰ੍ਹਾਂ ਛੋਟੇ ਸਿੰਗ ਦੀ ਸੋਹਣੀ ਮੱਝ ਆ ਜਿਹੜੀ।
ਸਿੰਗ ਤੇ ਵੇਖੋ, ਸਿੰਗ ਤਾਂ ਬਹੁਤ ਜ਼ਿਆਦਾ ਛੋਟਾ ਜੀ, ਸਿੰਗ ਵੇਖੋ ਤੁਸੀਂ, ਤੇ ਮੋਹਰਾ ਪਿਓਰ।
ਠੀਕ ਹੈ ਜੀ।
ਹਾਂਜੀ, ਮੋਹਰਾ ਨਸਲ ਦੀ ਹੈ ਪਿਓਰ।
ਖੋਲੋ ਹਾਂ ਫਿਰ ਤੋਰੀਏ। ਬਾਕੀ ਦੋ ਝੋਟੀਆਂ ਵੀਰ ਜੀ ਦੀਆਂ ਉੱਧਰ ਬਾਹਰ ਬੱਝੀਆਂ ਵਾ।
ਡੰਗਰ ਸ਼ੌਂਕ ਨਾਲ ਰੱਖੇ ਜੇ।
ਠੀਕ ਹੈ ਜੀ।
ਹਾਂਜੀ
ਬਾਕੀ ਕੋਈ ਵੀ ਕੰਮ ਸ਼ੌਂਕ ਨਾਲ ਜੇ ਕੋਈ ਕੀਤਾ ਜਾਵੇ ਤੇ ਉਹ ਚੀਜ਼ 'ਚ ਜ਼ਿਆਦਾ ਵਾਧਾ ਹੁੰਦਾ ਵਾ।
ਹਾਂਜੀ।
ਤੋਰ ਦੇ ਥੋੜੀ ਇੱਧਰ ਨੂੰ ਲੰਮੀ ਤੋਰ ਦੋ। ਆ ਦੇਖ ਸਕਦੇ, ਚੰਗੇ ਕੱਦ ਕਾਠ 'ਚ ਤੇ ਚੰਗੇ ਬੋਡੀ weight 'ਚ।
ਇਹ ਵੀ ਬੜੀ ਜ਼ਿਆਦੀ, ਇਹੋ ਜਿਹੀ ਨਹੀਂ ਗੱਲ ਕੋਈ। ਵੇਖੋ ਤੁਸੀਂ, ਮੱਝਾਂ ਬੜਿਆ ਪਿਆਰ ਨਾਲ ਰੱਖੀਆਂ, ਐਵੇਂ ਨਹੀਂ ਰੱਖੀਆਂ ਕਿਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਨਹੀਂ ਤੇ ਇਸ ਤਰ੍ਹਾਂ ਮੱਝਾਂ ਖਲੋਂਦੀਆਂ ਕਿਤੇ।
ਬਾਕੀ ਕੋਈ ਡਰਦੀ ਨਹੀਂ ਆ, ਕੋਈ ਕੁਝ ਨਹੀਂ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਬਾਕੀ ਕਾਫੀ ਖੂਬਸੂਰਤ ਝੋਟੀ ਆ ਤੇ ਚੰਗੇ ਕੱਦ ਕਾਠ 'ਚ ਤੇ ਚੰਗੇ ਪਿੱਠ ਪੁੜੇ 'ਚ। ਬਾਕੀ ਅਜੇ ਸੂਣ ਤੱਕਰ ਚੰਗੀ ਤਿਆਰ ਹੋ ਜਾਣੀ ਹੈ, ਜੇ ਵੀ ਦੋ ਚਾਰ ਦਿਨ ਇਹਨੇ ਅਜੇ ਲੈ ਜਾਣੇ ਸੂਣ ਤੱਕਰ, ਸੂਣ ਤੱਕਰ ਚੰਗੀ ਬਣੂਗੀ। ਤੇ ਬਾਕੀ ਜਿਹੜੇ ਕੋਈ ਵੀਰ ਸ਼ੌਕੀਨ ਹੈ ਚੰਗੀਆਂ ਸੋਹਣੀਆਂ ਝੋਟੀਆਂ ਰੱਖਣ ਦਾ, ਉਹ ਵੀਰ ਵਾਸਤੇ ਚੰਗੀ ਹੈ। ਬਾਕੀ ਦੋ ਸੂਬੇ ਵੀਰ ਜੀ ਉਹਨਾਂ ਨੇ ਆਪ ਹੱਥੀਂ ਘਰੇ ਚੋਏ ਆ ਇਹਦੇ, ਕੋਈ ਵੀਰ ਫੋਨ ਕਰਕੇ ਪੁੱਛ ਸਕਦਾ ਵਾ, ਹੋਰ ਵੀ ਕੋਈ ਡਿਟੇਲ ਜਿਹੜੀ ਕੋਈ ਲੈਣੀ ਹੋਵੇ। ਤੇ ਮੁੱਲ ਫਿਰ ਇਹਦਾ ਆਪਾਂ ਦੱਸ ਦਈਏ ਕਿੰਨਾ ਕੁ ਮੁੱਲ ਰੱਖਣਾ ਆਪਾਂ ਇਹਦਾ।
ਵੀਰ ਜੀ, ਲਿਆਂਦੀ ਤੇ ਬੜੀ ਹੈ ਮਹਿੰਗੀ ਜੀ,
ਹਾਂਜੀ ਹਾਂਜੀ
ਤੇ ਹੁਣ ਚਲੋ ਦੋ ਸੂਏ ਚੋਏ ਆ, ਜਿਸ ਤਰ੍ਹਾਂ ਤੁਸੀਂ ਆਖੋਗੇ ਦੇ ਦਾਂਗੇ।
ਹਾਂਜੀ ਹਾਂਜੀ।
ਮੁੱਲ ਤੇ ਇੱਕ ਸੱਠ ਦਾ।
ਅੱਛਾ, ਤੇ ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ, ਦੇਣੀ ਵੇਖ ਲਓ, ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ, ਤੁਹਾਨੂੰ ਜ਼ਿਆਦਾ ਪਤਾ ਸਾਡੇ ਨਾਲੋਂ।
ਆਪ ਹੀ ਜਾਇਜ਼ ਜੀ ਗੱਲ, ਗੱਲ ਵੇਚਣ ਵਾਲੀ ਗੱਲ ਕਰੀਏ ਕਿ।
ਇੱਕ ਪੈਂਤੀ ਦੇ ਦਾਂਗੇ।
ਅੱਛਾ, ਇੱਕ ਪੈਂਤੀ ਦੀ ਛੋੜ ਕਰ ਦਈਏ ਉਹਦੇ ਚ
ਹਾਂ, ਇੱਕ ਪੈਂਤੀ। ਛੋੜ ਵੇਖ ਲਓ, ਤੁਹਾਨੂੰ ਜ਼ਿਆਦਾ ਪਤਾ ਤੁਸੀਂ।
ਪੂਰੇ ਇੱਕ ਇੱਕ ਤੀਹ ਦੀ ਮੁਕਾ ਦਿਓ, ਪੰਜ ਹੀ ਛੱਡ ਦਿਓ, ਹੋਰ ਤੀਹ ਦੀ ਮੁਕਾ ਦਿਓ ਪੂਰੇ ਇੱਕ ਤੀਹ ਦੀ।
ਚਲੋ ਹਜ਼ਾਰ ਹੋਰ ਛੱਡ ਦਾਂਗੇ, ਹਜ਼ਾਰ।
ਅੱਛਾ, ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ ਤੇ ਖਾਲੀ ਨਹੀਂ ਮੋੜਨਾ ਕਿਸੇ ਨੂੰ ਕਿ।
ਹਾਂਜੀ, ਨਾ ਨਾ, ਕਿਸੇ ਨੂੰ ਕੋਈ ਇਹੋ ਜਿਹੀ ਨਹੀਂ ਗੱਲ ਹੋਏਗੀ।
ਬਾਕੀ ਕੋਈ ਜਿਹੋ ਜਿਹੇ ਝੋਟੀ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ ਇੱਕ ਵਾਰੀ ਹਨਾ, ਤੇ ਤੁਸੀਂ ਵੀ ਜਿਹੜੀ ਦੇ ਦੇਣੀ ਆ, ਕਿਉਂਕਿ ਸਾਰੀ ਗੱਲ ਤੁਸੀਂ ਦੱਸੀ ਕਿ ਮੱਝਾਂ ਦੋ ਹੀ ਰੱਖਣੀਆਂ ਆਪਾਂ ਤੇ ਹੁਣ।
ਬਿਲਕੁਲ ਬਿਲਕੁਲ। ਹਾਂਜੀ, ਮੱਝਾਂ ਦੋ ਰੱਖਣੀਆਂ, ਅੱਗੇ ਮੇਰੇ ਕੋਲ ਦੋ ਸੀ ਤੇ ਇੱਕ ਮੈਂ ਲੈ ਲਈ ਦੁੱਧ ਦਾ ਕਰਕੇ।
ਹਾਂਜੀ ਹਾਂਜੀ, ਤੇ ਹੁਣ ਤਿੰਨ ਹੋ ਗਈਆਂ, ਤੇ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ ਹਨਾ।
ਹਾਂਜੀ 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 ਹਾਂ, ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀ ਪਾਸ ਕਰਕੇ ਵੇਚ ਚਾਖ ਕੇ ਆਪਣੀ ਤਸੱਲੀ ਕਰਕੇ ਹੀ ਖੜੇ ਜੀ।